ਕਿਰਪਾਨਾਂ ਉਹਨਾਂ ਦੇ ਕੋਲੇ ਵੀਰੇ, ਮੇਰੇ ਮੁੰਡੇ ਨੂੰ ਵੱਢਣ ਪੈ ਗਏ। ਦੱਸ ਹੁਣ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ ਸਾਡੀ।
ਘਰ ਘਰ ਵੀਰੇ ਲੋਨ ਤੇ ਪਾਇਆ ਮੇਰੀ ਭੈਣ ਨੇ ਚੱਕ ਚੱਕ ਕੇ, ਵਿਚਾਰੀ ਗਰੀਬਣੀ ਨੇ ਪੈਸੇ ਚੱਕ ਚੱਕ ਕੇ, ਕਿੱਥੋਂ ਚੱਕੇ ਕਿਤੇ ਕਿੱਥੋਂ ਚੱਕੇ ਆ। ਸਾਰਾ ਕੁਝ ਨਵੇਂ ਘਰੇ, ਹਜੇ ਬਸੋਂ ਨਹੀਂ ਹੋਈ ਵਿਚਾਰੀ ਦੀ।
ਕਦੇ
ਹਾਂ, ਪਹਿਲਾਂ ਸਾਰਾ ਕੁਝ ਵੱਢ ਗਿਆ ਘਰ ਦਾ, ਦੇਖ ਲਓ ਪੁਰਾਣੇ ਘਰ ਦਾ ਹਾਲ ਦੇਖ ਲਓ, ਸਾਰਾ ਕੁਝ ਪੁਰਾਣੇ ਘਰੇ ਵੱਢਿਆ ਪਿਆ।
ਕਦੇ ਮੇਰੇ ਮੁੰਡੇ ਨੂੰ ਕਹਿੰਦੇ ਚਾਰ ਜਣੇ ਘੇਰ ਕੇ ਦਸ ਹਜ਼ਾਰ ਦੇ ਦੇ, ਕਦੇ ਕਹਿੰਦੇ ਵੀਹ ਹਜ਼ਾਰ ਦੇ ਦੇ।
ਹਾਂ, ਇਹ ਕਦੇ ਮਾਰਨਾ ਮੁੰਡੇ ਨੂੰ।
ਝੂਠੇ ਇਲਜ਼ਾਮ ਵੀਰੇ ਮੇਰੇ ਜਵਾਕ ਦੇ ਸਿਰ ਲਾ ਦਿੰਦੇ ਆ। ਕਹਿੰਦੇ ਆ ਮੇਲੇ ਦੇ ਮੁੰਡੇ ਆ ਵੀਰੇ, ਮੇਲੇ ਦਾ ਮੁੰਡਾ ਨਸ਼ੇੜੀ ਆ, ਦੋਨੇ ਚਿੱਟਾ ਵੇਚਦੇ ਆ ਵੀਰੇ ਦੋਨੇ ਭਰਾ।
ਨਹੀਂ, ਕੌਣ ਕੌਣ ਬੰਦੇ ਇਹ? ਇਹ ਮੁੰਡੇ ਮੇਲੇ ਦੇ ਮੁੰਡੇ ਆ ਜੀ।
ਮੇਲਾ ਘਰੇ ਬੈਠਾ ਆਪ ਖਾਂਦਾ। ਤੀਹ ਸਾਲਾਂ ਦੀ ਕੁੜੀ ਆ, ਉਹ ਵਿਆਹੁੰਦੇ ਨਹੀਂ ਤੇ ਵੀਰੇ ਬਰੋਬਰ ਬੁੜੀਆਂ ਉਹਨਾਂ ਦੇ ਕਹਿੰਦੀਆਂ ਇਹਨਾਂ ਦੇ ਮੁੰਡੇ ਨੂੰ ਵੱਢ ਦਿਓ, ਇਹਨਾਂ ਦਾ ਮੁੰਡਾ ਨਸ਼ਾ ਨਹੀਂ ਕਰਦਾ, ਇਹਨਾਂ ਦੇ ਮੁੰਡੇ ਨੂੰ ਵੱਢੋ ਵੀਰੇ। ਵੀਰੇ ਵਿੱਚ ਹੀ ਹੀਰਾ ਹੁੰਦਾ, ਵਿੱਚ ਰਾਜ ਹੁੰਦਾ, ਵਿੱਚ ਮੇਲਾ ਹੁੰਦਾ। ਅਸੀਂ ਵੀਰੇ ਤਿੰਨ ਜਣੇ ਆ, ਕੈਮਰੇ ਚੈੱਕ ਕੀਤੇ ਜਾਣ ਵੀਰੇ, ਫੇਰ ਸਾਡੇ ਤੇ ਕਾਰਵਾਈ ਹੋਵੇ ਵੀਰੇ। ਮੈਂ ਤੀਜੇ ਕੁ ਦਿਨ ਮੇਰੇ ਮੁੰਡੇ ਨੂੰ ਵੱਢਣ ਪੈ ਜਾਂਦੇ ਆ ਨਸ਼ੇੜੀ ਉਹਨਾਂ ਦੇ ਮੁੰਡੇ ਤੀਜੇ ਕੁ ਦਿਨ ਵੀਰੇ। ਜੇ ਕੋਈ ਗੱਲਬਾਤ ਆ ਵੀਰੇ ਮੈਨੂੰ ਦੱਸ ਸਕਦੇ ਆ, ਅਸੀਂ ਆਪਦੇ ਜਵਾਕ ਦਾ ਆਪ ਹੱਲ ਕਰ ਸਕਦੇ ਵੀਰੇ। ਇਸ ਘਰ ਦੀ ਵੀਰੇ ਕੀ ਕਾਰੋਬਾਰ ਸੀ, ਉਧਰ ਵੀ ਵੀਰੇ ਮੇਰਾ ਸਾਰਾ ਢਾਤਾ, ਇੱਧਰ ਦਾ ਸਾਰਾ ਨੁਕਸਾਨ ਕਰਤਾ ਵੀਰੇ। ਮੈਂ ਅੱਠ ਲੱਖ ਦਾ ਲੋਨ ਚੱਕ ਕੇ ਮੈਂ ਘਰ ਪਾਇਆ ਵੀਰੇ, ਬੈਂਕ ਚੋਂ ਕੁਵਾਰੀ ਕੀਤੀ ਜਾਵੇ ਸਾਡੀ।
ਬੈਂਕ 'ਚ ਪੁੱਛ ਲਓ।
ਅਸੀਂ ਇੱਕੋ ਇੱਕ ਚੀਜ਼ ਮੇਰੀ ਤੋੜ ਕੇ ਰੱਖਤੀ ਵੀਰੇ। ਆ ਵੇਖ ਵੀਰੇ, ਮੇਰਾ ਮੁੰਡਾ ਤਾਂ ਵਿਚਾਰਾ ਚਾਵਾਂ ਨਾਲ ਬਣਾਉਂਦਾ ਤੇ ਇੱਕ ਇੱਕ ਚੀਜ਼ ਤੋੜਤੀ ਸਾਡੀ, ਸਾਰੀ ਕੁਛ ਤੋੜਤੇ। ਉਧਰ ਵੀਰੇ ਮੇਰੇ ਗੇਟ ਤੋੜਤੇ ਆ, ਮੀਟਰ ਤੋਂ ਥੱਲੇ ਸੁੱਟ ਕੇ ਵੀਰੇ।
ਆਹ ਦਿਖਾ
ਆ ਵੇਖੋ ਵੀਰੇ, ਹਜੇ ਮੈਂ ਤੱਕ ਦਸ ਦਿਨ ਨਹੀਂ ਹੋਏ ਮੇਰੇ ਗੇਟ ਲਵਾਏ ਨੂੰ, ਕਾਪੇ ਮਾਰ ਮਾਰ ਕੇ। ਆ ਵੇਖੋ ਵੀਰੇ,
ਇੱਟਾਂ ਚੱਕ ਕੇ ਦਿਖਾ।
ਇੱਧਰ ਵੇਖੋ ਵੀਰੇ,
ਆਹ ਪਲਸਤਰ ਕਿਰਪਾਨਾਂ ਮਾਰੀਆਂ ਸਾਰੀਆਂ।
ਇਸ ਘਰ ਨੇ ਮੇਰੇ ਨੇ ਕੀ ਮਾੜਾ ਕੀਤਾ ਸੀ?
ਆਹ ਦੇਖ,
ਅਸੀਂ ਇੱਧਰ ਆਏ ਨਹੀਂ ਕੀਤੇ ਨਹੀਂ, ਨਸ਼ੇੜੀ ਇੱਧਰ ਘਰੇ ਆ ਕੇ ਵੜਦੇ ਆ ਵੀਰੇ। ਲੜਾਈ ਸਾਡੀ ਉੱਧਰ ਸੀ ਬਾਈ, ਕੋਈ ਸਾਡਾ ਲੜਾਈ ਝਗੜਾ ਨਹੀਂ ਸੀਗਾ। ਫਿਰ ਵੀਰੇ ਆ ਬਾਥਰੂਮ ਚੋਂ ਹਜੇ ਪੱਕਾ ਪਰਸੋਂ ਪਰ ਲਾਈ ਆ ਮੁੰਡੇ ਨੇ ਲਿਆ ਕੇ। ਜਾਂ ਤਾਂ ਮੁੰਡੇ ਨੂੰ ਕਹਿੰਦੇ ਵੀਹ ਹਜ਼ਾਰ ਰੁਪਈਆ ਦੇ ਦੇ ਜਾਂ ਤੇਰੇ ਲੱਤਾਂ ਤੋੜਾਂਗੇ। ਕੋਈ ਕਹਿੰਦਾ ਹੈਪੀ, ਕਹਿੰਦਾ ਹੈਪੀ ਨੂੰ ਮਾਰ ਦੋ ਤੁਸੀਂ, ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਾਂਗੇ, ਸੁਨਿਆਰਿਆਂ ਦਾ ਮੁੰਡਾ ਕਹਿੰਦਾ। ਕੋਈ ਕਹਿੰਦਾ ਦਸ ਦੇ ਦਾਂਗੇ। ਕਦੇ ਮੇਰੇ ਮੁੰਡੇ ਨੂੰ ਕਹਿੰਦਾ ਮੇਲੇ ਦਾ ਮੁੰਡਾ ਤੂੰ ਨਸ਼ਾ ਕਰਨ ਲੱਗ ਜਾ, ਤੂੰ ਚਿੱਟਾ ਕਿਉਂ ਨਹੀਂ ਕਰਦਾ, ਤੂੰ ਕਾਹਤੋਂ ਬਣਾਈ ਜਾਂਦਾ, ਤੂੰ ਕੁਛ ਸਮਾਨ ਨਾ ਘਰੇ ਬਣਾ। ਕਦੇ ਉਹਦਾ ਪਿਓ ਵੀਰੇ ਮੇਰੇ ਮੁੰਡੇ ਨੂੰ ਕਹਿੰਦਾ ਤੂੰ ਚਿੱਟਾ ਲਾਇਆ ਕਰ, ਨਜ਼ਾਰਾ ਵੇਖ ਚਿੱਟਾ ਲਾ ਕੇ। ਵੀਰੇ ਇਹ ਕਹਿੰਦੇ ਇਹਨਾਂ ਦਾ ਮੁੰਡਾ ਬਣਾਉਣ ਕਿਉਂ ਲੱਗ ਗਿਆ। ਗਾਹਾਂ ਆ ਕੇ ਵੇਖੋ ਵੀਰੇ ਮੇਰੇ ਘਰ ਦਾ ਹਾਲ
ਆਹ ਵੇਖ ਲੈ, ਇੱਧਰ ਵੇਖ ਲਓ। ਸਾਹਮਣੇ ਜੰਗਲਾ ਦਿਖਾ, ਸਾਹਮਣੇ ਆ ਸਾਹਮਣੇ ਜੰਗਲਾ ਦਿਖਾ, ਆਹ ਦਿਖਾ,
ਵੇਖ ਵੀਰੇ,
ਆ ਆ ਦੇਖ
ਮਿਸਤਰੀ ਮੇਰੇ ਘਰੇ ਲੱਗੇ ਪਏ ਆ। ਫੇਰ ਆਹ ਵੇਖ ਵੀਰੇ ਮੇਰੇ ਇਸ ਘਰ ਨੇ ਕੀ ਕੀਤਾ ਸੀਗਾ। ਇਸ ਮੇਰੇ ਐਸ ਨੁਕਸਾਨ ਵੀਰੇ ਮੇਰਾ ਕੌਣ ਡੰਡ ਭਰੂਗਾ?
ਕੰਧਾਂ ਤੋੜ
ਫਿਰ ਵੀਰੇ ਇੱਧਰ ਆ,
ਆ ਮੰਜਾ ਦਿਖਾ,
ਕੱਲ ਵੀਰੇ ਮੈਂ ਮੰਜੇ ਘੱਲੇ, ਮੈਂ ਕਿਹਾ ਜਵਾਕ ਮਿਸਤਰੀ ਰੋਟੀ ਖਾਂਦੇ ਆ। ਮੰਜੇ ਵੇਖੋ ਵੀਰੇ ਮੇਰੇ, ਆ ਮੇਲੇ ਦੀ ਘੜੀ ਭੰਨ ਕੇ ਗਏ ਆ ਕਿ ਰਾਜ ਦੀ ਘੜੀ ਭੰਨ ਕੇ ਗਏ ਆ? ਕਿਹਦੀ ਘੜੀ ਭੰਨੀ ਆ ਇੱਥੇ ਵੀਰੇ, ਮੈਨੂੰ ਐ ਦੱਸਣ ਕਿ ਭਾਊ ਮਰ ਗਿਆ ਸੀਗਾ।
ਹਲੇ ਤਾਂ ਬੱਸ ਹੋਈ ਨਹੀਂ ਹੋਈ ਬੇਟੇ, ਬੱਸ ਹੋਈ ਨਹੀਂ ਹੋਈ। ਘਰ ਦੇ ਵਿੱਚ ਬੱਸ ਹੋਵੇ ਫੇਰ ਵੀ ਕਹਦੇ ਮਾਰ ਨਹੀਂ ਆਈ ਸੀ ਰਾਤ।
ਸਾਨੂੰ ਭਾਲਦੇ ਫਿਰੇ ਵੀਰੇ, ਅਸੀਂ ਲੋਕਾਂ ਦੇ ਘਰੇ ਲੁੱਕ ਗਏ।
ਇੱਧਰ ਜਾ।
ਆ ਵੇਖ ਵੀਰੇ, ਇੱਕੋ ਇੱਕ ਚੀਜ਼ ਨਹੀਂ ਮੇਰੀ ਛੱਡੀ ਆਰਾਮ ਦਿਆਂ ਨੇ, ਇੱਕੋ ਇੱਕ ਚੀਜ਼ ਨਹੀਂ ਛੱਡੀ ਵੀਰੇ, ਸਭ ਮੇਰਾ ਨੁਕਸਾਨ ਕਰਕੇ ਗਏ ਆ ਵੀਰੇ। ਆ ਵੇਖੋ, ਸਾਰੇ ਕਾਪੇ ਮਾਰ ਮਾਰ ਗਏ ਆ।
ਚਲੋ ਕੋਈ ਚੁੱਪ ਕਰ, ਚੁੱਪ ਕਰ, ਚੁੱਪ ਚੁੱਪ।
ਮੇਰੇ ਤਾਂ ਮੇਰੇ ਜਵਾਕ ਨੇ ਮਸਾ ਬਣਾਇਆ ਸੀ। ਵੀਰੇ, ਮੇਰਾ ਮੁੰਡਾ ਤਾਂ ਆਪਦੀ ਪਸੰਦ ਦੀ ਬਣਾਉਂਦਾ ਸੀ, ਕਹਿੰਦਾ ਸੀ ਮੰਮੀ ਤੂੰ ਬੋਲਿਆ ਨਾ ਕਰ।
ਮੈਂ ਘਰ ਇੰਨਾ ਔਖਾ ਬਣਾਇਆ ਸੀ।
ਸਾਡੇ ਵੀਰੇ ਸਾਰਿਆਂ ਨੇ ਕਿੰਨੀ ਮਾਰ ਕੀਤੀ ਵੀਰੇ। ਸਖਤ ਤੋਂ ਸਖਤ ਵੀਰੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਵੀਰੇ, ਸਾਰੇ ਬੁੜੀਆਂ ਬੰਦੇ ਫੜੇ ਜਾਣ ਵੀਰੇ। ਉਹ ਮੇਰੇ ਘਰ ਦਾ ਸਾਰਾ ਨੁਕਸਾਨ ਕਰਤਾ ਬਾਈ। ਵੀਰੇ, ਮੈਂ ਲੋਨ ਚੱਕ ਕੇ ਘਰ ਪਾਇਆ ਸੀ ਵੀਰੇ, ਮੇਰੀ ਹੱਥ ਵੰਨ ਕੇ ਬੇਨਤੀ ਆ ਵੀਰੇ, ਉਹਨਾਂ ਦੇ ਬਸ ਬੱਚੇ ਬੱਚੇ ਤੇ ਕਾਰਵਾਈ ਆਈ ਹੋਣੀ ਚਾਹੀਦੀ ਹੈ ਵੀਰੇ। ਨਹੀਂ ਵੀਰੇ, ਇਹਦੇ ਨਾਲ ਤਾਂ ਅਸੀਂ ਸੂਏ ਚ ਮਾਰ ਕੇ ਛਾਲ ਮਰ ਜੂਗੀ ਵੀਰੇ ਮੈਂ।
ਚਲੋ ਕੋਈ ਚੁੱਪ ਕਰੋ, ਚੁੱਪ ਕਰੋ। ਪੁਲਿਸ ਪ੍ਰਸ਼ਾਸਨ ਕੋਲ ਗਏ ਸੀ ਤੁਸੀਂ?
ਉਹਨਾਂ ਕੋਲੇ ਗਏ ਸੀ ਵੀਰੇ, ਜਦੋਂ ਉਹਨਾਂ ਕੋਲੇ ਜਾਂਦੇ ਸੀ
ਰਾਤ ਮੇਰੇ ਸੋਟੀਆਂ ਮਾਰ ਕੇ ਜੀ।
ਵੀਰੇ, ਸੋਟੀਆਂ ਮਾਰ ਕੇ ਪੁਲਿਸ ਵਾਲੇ।
ਪੁਲਿਸ ਵਾਲੇ ਸੋਟੀਆਂ ਮਾਰ ਕੇ ਤੁਹਾਡੇ? ਕਿਉਂ, ਕੀ ਨਾਮ ਕੀ ਹੈ ਪੁਲਿਸ ਵਾਲੇ ਦਾ? ਕੋਈ
ਉਹ ਉੱਥੇ ਹੀ ਆ ਜੀ, ਕਹਿੰਦਾ ਮੈਂ ਭੈਣ ਚੋਦ ਵੀ ਕਹਿੰਦਾ ਚਲੋ ਕਹਿੰਦਾ।
ਨਹੀਂ, ਰਾਤ ਨੂੰ ਅਹ, ਤੁਸੀਂ ਥਾਣੇ ਗਏ ਸੀ?
ਥਾਣੇ ਗਈ, ਫੇਰ ਆ ਗਏ ਜੀ, ਬੰਦੇ ਕਹਿਣ ਗਏ, ਕਹਿੰਦੇ ਭੈਣ ਚੋਦ ਨੂੰ ਅੰਦਰ ਨਾ ਵੜਨ ਤੋਂ, ਕੱਢੋ ਬਾਹਰ।
ਕਹਿੰਦੇ ਬਾਹਰ ਕੱਢ ਤੇ ਧੱਕੇ ਦੇ ਕੇ।
ਪੁਲਿਸ ਵਾਲੇ ਇੱਥੇ ਮਾਰੀ ਤੇ
ਛੋਟੀਆਂ ਥਾਣੇ ਗਏ, ਸੋਟੀਆਂ ਮਾਰ ਕੇ ਤੁਹਾਡੇ?
ਮੁੰਡੇ ਦੇ ਮਗਰ ਭੱਜੇ ਸੀ ਅਸੀਂ ਵੀ ਮੁੰਡੇ।
ਸਾਨੂੰ ਕਹਿੰਦੇ ਜਿੱਥੇ ਜਾਣਾ ਤੁਸੀਂ ਜਾਓ, ਜਿਹੜਾ ਕੋਈ ਕਰਨਾ ਕਰ ਲਓ, ਜਾਂ ਜਿੱਥੇ ਤੁਹਾਡਾ ਜ਼ੋਰ
ਕਰ ਲਾ ਮੈਨੂੰ ਕਹਿੰਦਾ ਭੈਣ ਚੋਦੀ ਕੁੱਤੀ, ਪੁਲਿਸ ਵਾਲਾ ਮੈਨੂੰ ਬੋਲਿਆ ਉੱਥੇ, ਭੈਣ ਚੋਦੀ ਕੁੱਤੀ ਕਰ ਲੈ, ਕਹਿੰਦਾ ਕੀ ਕਰੇਂਗੀ, ਕਹਿੰਦਾ ਜਾ ਕਰ, ਕਹਿੰਦਾ ਹੁਣ ਕਿਹੜੀ ਕਾਰਵਾਈ ਹੋਣੀ, ਹੁਣ ਤੱਕ ਤੁਹਾਡੇ ਬੰਦੇ ਵੀ ਫੜ ਲਏ ਵੀਰੇ।
ਹਾਂ।
ਅਸੀਂ ਤਾਂ ਉਹਨਾਂ ਨੂੰ ਪੁਲਿਸ ਵਾਲੇ ਸਾਡੇ ਘਰੇ ਅਸੀਂ ਸੱਦੇ ਤਿੰਨ ਵਾਰੀ, ਬਾਈ ਆ ਜਾਓ, ਅਸੀਂ ਦਾਖਲ ਨਹੀਂ ਹੋਏ। ਸਾਡੇ ਬਾਹਰ ਪੁਲਿਸ ਵਾਲੇ ਖਲਾਉਂਦੇ ਸੀ, ਬੰਦੇ ਉਹਨਾਂ ਦੇ ਭੱਜ ਜਾਂਦੇ ਸੀ, ਕਾਪੇ ਮਾਰਦੇ ਸੀ ਆ ਕੇ। ਫਿਰ ਵੀ ਵੀਰੇ ਅਸੀਂ ਆਪਦੇ ਥਾਂ ਤੇ ਸੱਚੇ ਸੀ, ਫਿਰ ਵੀ ਉਹਨੇ ਸਾਡੀ ਸੁਣਾਈ ਨਹੀਂ ਕੀਤੀ। ਮੇਰਾ ਸਵਾਕ ਤੇ ਇੱਕ ਮੁੰਡਾ ਹੋਰ ਵੀਰੇ ਚੱਕ ਕੇ ਅੰਦਰ ਵਾੜਿਆ। ਮੇਰਾ ਸਹੁਰਾ ਵੀਰੇ ਅੱਡ ਵੱਡ ਆ ਵਿਚਾਰਾ, ਪੰਦਰਾਂ ਪੰਦਰਾਂ ਦਿਨ ਹੋ ਗਏ ਤੇ ਬੋਤਲਾਂ ਲੱਗੀਆਂ ਜਾਂਦੀਆਂ। ਮੇਰੇ ਸਹੁਰੇ ਨੂੰ ਬੁੱਢੇ ਠਹਿਰੇ ਨੂੰ ਚੱਕ ਕੇ ਅੰਦਰ ਬਾੜ ਚੱਕ ਕੇ ਵੀਰੇ ਕੁੱਟਾ ਮਾਰੀ ਮੇਰੇ ਸਹੁਰੇ ਦੀ ਕੀਤੀ ਆ ਵੀਰੇ।
ਕਿਹਨੇ ਕੀਤੀ?
ਮੇਰੇ ਸਹੁਰਾ ਵਿਚਾਰਾ ਬਸੰਤ ਸਿੰਘ।
ਨਹੀਂ, ਕਿਹਨੇ ਕੀਤੀ?
ਪੁਲਿਸ ਵਾਲਿਆਂ ਨੇ ਕੀਤੀ ਆ ਵੀਰੇ।
ਪੁਲਿਸ ਵਾਲਿਆਂ ਨੇ ਕੀਤੀ?
ਹਾਂ, ਪੁਲਿਸ ਵਾਲਿਆਂ ਨੇ ਕੀਤੀ। ਮੈਂ ਬੋਲੀ, ਮੈਂ ਕਿਹਾ ਵੀਰੇ ਸਾਡਾ ਮੁੰਡੇ ਨੂੰ ਤੁਸੀਂ ਕਿਉਂ ਚੱਕ ਲਿਆ, ਇਸ ਤੋਂ ਤੁਹਾਡੇ ਕੰਮ 'ਚ ਭੱਜੇ ਫਿਰਦੇ, ਤੁਹਾਨੂੰ ਪਤਾ ਹੀ ਆ। ਜੱਗ ਤਾਂ ਭੈਣ ਚੋਦੀ ਕੁੱਤੀ ਕਹਿੰਦਾ ਇਹ ਬੋਲੀ ਜਾਂਦੀ ਹੈ, ਕਹਿੰਦਾ ਜਾ ਰੱਜੇ ਵੀਰੇ ਸ਼ਰਾਬ ਦੇ।
ਸੋਟੀ ਲੈ ਕੇ ਆਏ ਆ ਸਾਡੇ ਪਿੱਛੇ ਸਾਰੇ।
ਵੀਰੇ ਸੋਟੀਆਂ ਲੈ ਲੈ ਕੇ ਆਏ ਆ, ਭੱਜੋ ਕਹਿੰਦਾ ਪਰ ਕੱਢੋ ਨੂੰ ਬਾਹਰ ਕਹਿੰਦਾ।
ਲੋਕਾਂ ਨੇ ਰਾਤਾਂ ਕੱਟੀਆਂ, ਜਵਾਕਾਂ ਨਿੱਕੇ ਨਿੱਕੇ ਲੈ ਕੇ
ਆ ਮੇਲੇ ਦੇ ਮੁੰਡੇ ਸਾਨੂੰ ਭਾਲਦੇ ਵੀਰੇ।
ਰਾਤ ਨੂੰ ਸਾਡੇ ਮਗਰ
ਭਾਲਦੇ ਵੀਰੇ ਮੇਲੇ ਦੇ ਮੁੰਡੇ ਸਾਰਾ, ਕਹਿੰਦੇ ਉਸ ਘਰ ਹੈ ਨਹੀਂ ਵੀਰੇ, ਉਸ ਕਹਿੰਦੇ ਨਵੇਂ ਘਰ ਗਏ ਹੋਣਗੇ, ਉੱਥੇ ਵੱਢ ਕੇ ਆਓ। ਐਸ ਘਰ ਆ ਗਏ ਵੀਰੇ, ਐਸ ਘਰ ਐਸ ਘਰ ਹੈ ਨਹੀਂ ਸੀ ਵੀਰੇ, ਅਸੀਂ ਕਿਸੇ ਦੇ ਘਰੇ ਸੀਗੇ। ਆਹ ਘਰ ਦੀ ਮੇਰੇ ਤੋੜਾ ਭੱਜੀ ਕਰ ਗਏ ਭੈਣੇ ਮ- ਮੇਲੇ ਦਾ ਮੁੰਡਾ ਮੰਡੀਰ ਸੱਦਦਾ ਵੱਡਾ, ਹੋਰ ਤਾਂ ਵੀਰੇ ਕਾਸੇ ਜੋਗਰਾ ਉਹ ਹੈ ਨਹੀਂਗਾ।
ਅੱਡਾ ਉਹ ਨਹੀਂ ਟੱਪ ਸਕਦਾ, ਪੰਦਰਾਂ ਉਹਦੀਆਂ ਦੁਸ਼ਮਣੀਆਂ, ਮਜ਼੍ਹਬੀਆਂ ਸਿੱਖਾਂ ਨਾਲ, ਚੂੜਿਆਂ ਨਾਲ ਉਹਦੀਆਂ ਦੁਸ਼ਮਣੀਆਂ। ਗੋਇਲ ਡਾਕਟਰ ਦੀ ਦੁਕਾਨ 'ਚ ਬੰਦਾ ਵੱਢਿਆ ਗਿਆ ਸੀ ਕੱਲ ਪਰਸੋਂ, ਉਹ ਵੀ ਮੇਲੇ ਦੇ ਮੁੰਡੇ ਨੇ ਵੱਢਿਆ ਸੀ। ਇੱਕ ਮੁੰਡਾ ਨਸ਼ੇੜੀ ਆ, ਇੱਕ ਆ ਲੋਕਾਂ ਨੂੰ ਪਿਆ ਕੁੱਟਾ ਵਾ- ਮਾਰੀ ਕਰਦਾ। ਘਰੇ ਪਿਓ ਕਹਿੰਦਾ ਵੱਢ ਦੋ ਤੁਹਾਡੇ ਮੈਂ ਮਗਰ ਆ। ਇੱਕ ਰੁਪਇਆ ਉਹ ਆ ਮੇਲਾ ਰਾ- ਉਹਦਾ ਇਹ ਚਰਨਜੀਤ ਆ, ਚਰਨਜੀਤ ਦਾ ਮੁੰਡਾ ਸਕੂਲੋਂ ਹਟ ਗਿਆ, ਚ- ਫਾੜਕਾਂ ਨਾਲ ਰਲੇ ਵੇ ਆ, ਕਹਿੰਦੇ ਵੱਢ ਦੋ ਤੁਹਾਡੇ ਪਿੱਛੇ ਅਸੀਂ ਹੈਗੇ ਆ। ਉਹਦਾ ਪਿਓ ਹੀ ਆਖੀ ਜਾਊ ਨਹੀਂ ਅਸੀਂ ਘਰਾਂ ਦੇ ਆ ਵੀਰੇ। ਸਾਡੀ ਕੋਈ, ਜੇ ਮੈਂ ਉਹਨਾਂ ਦੇ ਮਾਪਿਓ ਨੂੰ ਕਹੂੰਗੀ ਕਿ ਵੀਰੇ ਚਰਨੋ ਆਪਣੀ ਲੜਾਈ ਕਾਹਤੋਂ ਹੋਈ, ਆਪਣੀ ਦੁਸ਼ਮਣੀ ਸਾਨੂੰ ਦੱਸੋ। ਕੋਈ ਨਹੀਂ, ਮੇਰੇ ਮੁੰਡੇ ਨੂੰ ਆ ਜਾਣ ਦੇ, ਮੈਂ ਤੇਰੇ ਮੁੰਡੇ ਨਾਲ ਗੱਲ ਕਰੂੰਗੀ। ਕੱਲ ਚਾਚੇ ਤਾਏ ਬਾਹਰ ਚ ਖੜੇ ਉਹਨਾਂ ਦੇ, ਸਾਡੇ ਘਰੇ ਕੁੱਟਾ ਮਾਰੀ ਅੰਦਰੋਂ ਵੀਰੇ ਅਸੀਂ, ਮੈਂ ਗੇਟ ਲਾਈ ਬੈਠੀ, ਮੇਰਾ ਮੁੰਡਾ ਰੋਈ ਜਾਵੇ। ਕੋਈ ਗੱਲ ਨਹੀਂ ਵੀਰੇ, ਪੱਤਰਕਾਰ ਦੀ ਕੈਮਰੇ ਚੈੱਕ ਹੋਏ ਨੇ, ਸਾਡੀ ਸੁਣਾਈ ਹੋਈ ਵੀਰੇ। ਜਦੋਂ ਸਾਡੇ ਤੇ ਪਰਚਾ ਹੋ ਜਾਏ, ਅਸੀਂ ਅੰਦਰੋਂ ਨਾ ਨਿਕਲ ਗਏ ਚਾਰੇ ਮਾਂ ਪੁੱਤ ਵੀਰੇ। ਅੱਤ ਬੰਨ ਕੇ ਬੇਨਤੀ ਆ ਵੀਰੇ, ਜਾਂ ਸਾਡੇ ਗੋਲੀ ਵੱਜ ਜੇ ਇਸ ਕੰਮ ਨਾਲ, ਜਿਵੇਂ ਮੇਰੇ ਘਰ ਦਾ ਨੁਕਸਾਨ ਕਰਾਤਾ ਵੀਰੇ ਉਹਨਾਂ ਨੇ।
ਇਹਦੇ ਨਾਲ ਤਾਂ ਮਾਰ
ਬੈਂਕ ਵਾਲੇ ਬੈਂਕ ਵਾਲੇ ਨੂੰ ਪੁੱਛਿਆ ਜਾਵੇ ਮੇਰੇ ਘਰ ਕਿਵੇਂ ਪਾਇਆ ਵੀਰੇ। ਮੈਂ ਕਦੇ ਵੀਰੇ ਮੇਰੇ ਝੂਟਾ ਮੇਰੇ ਮੁੰਡੇ ਦੇ ਨਾਂ ਲਾ ਦੇਣਗੇ, ਤੇਰੇ ਕੋਲੇ ਪੈਸੇ ਆ, ਤੂੰ ਗੋਲੀਆਂ ਵੇਚਣਾ।
ਮੇਰੀ ਧੀ ਨੇ ਫੋਨ ਕੀਤਾ ਤਿੰਨ ਵਜੇ।
ਕੀ ਕਰਦੇ ਆ ਵੀਰੇ ਅਸੀਂ ਗੋਲੀਆਂ ਦਿਹਾੜੀ ਕਰਦਾ ਵੀਰੇ। ਛੇ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਵੀਰੇ ਮੇਰੇ ਮੁੰਡੇ ਦੀ ਮੱਥੇ ਦੀ ਹੱਡੀ ਕਰੈਕ ਕਰਦੀ, ਡਾਕਟਰਾਂ ਨੂੰ ਪਤਾ, ਥਾਣੇ 'ਚ ਪਤਾ। ਥਾਣੇ 'ਚ ਅਸੀਂ ਆਹ ਗੱਲ ਲਿਖਾਈ ਸੀ ਬਾਈ ਸਾਨੂੰ ਇਹਨਾਂ ਤੋਂ ਖਤਰਾ, ਮੇਰੇ ਮੁੰਡੇ ਦੇ ਮਗਰ ਪੈ ਜਾਂਦੇ ਆ। ਕਦੇ ਮੇਰੇ ਮੁੰਡੇ ਨੂੰ ਮੇਲੇ ਦਾ ਮੁੰਡਾ ਕਹਿੰਦਾ, ਸਲਿੰਦਰ ਭਾਊ ਤੂੰ ਚਿੱਟਾ ਲਾਇਆ ਕਰ, ਤੂੰ ਚਿੱਟਾ ਲਾ ਕੇ ਕੰਮ ਕਰਿਆ ਕਰ, ਤੂੰ ਚਿੱਟਾ। ਉਹ ਕਹਿੰਦਾ ਬਾਈ ਨਾ, ਉਹ ਤੇ ਕਦੇ ਉਹਦੀ ਮਾਂ ਕਹੂ, ਕਦੇ ਉਹਦਾ ਪਿਓ ਕਹੂ, ਤੂੰ ਚਿੱਟਾ ਲਾ ਲਿਆ ਕਰ, ਮੇਰੇ ਮੁੰਡੇ ਵੀ ਚਿੱਟਾ ਲਾਉਂਦੇ ਆ, ਤੂੰ ਚੰਗਾ ਮੁੰਡਾ ਐ ਨਾ ਬਣ, ਤੂੰ ਚਿੱਟਾ ਲਾ ਕੇ ਤੇ ਵਧੀਆ ਸੁਣਾਈ ਹੋਊਗੀ। ਵੀਰੇ ਅਸੀਂ ਚਿੱਟਾ ਕਿਉਂ ਵੀਰੇ, ਮੇਰਾ ਮੁੰਡਾ ਕੁਛ ਨਹੀਂ ਕਰਦਾ ਵਿਚਾਰਾ, ਨਾ ਚਿੱਟਾ ਲਾਵੇ ਨਾ ਬੀੜੀ ਲਪੀਵੇ। ਮੇਰਾ ਮੁੰਡਾ ਵੀਰੇ ਬਹੁਤ ਹੀ ਸਿਆਣਾ, ਜਿੰਨਾ ਵੀ ਮੈਂ ਆਖੂੰਗੀ ਬਹੁਤ ਸਾਰੇ ਪਿੰਡ ਨਾਲ ਹੀ ਸਿਆਣਾ ਵੀਰੇ। ਬਸ ਬਾਈ ਵੀਰੇ ਸਾਡੇ ਤਾਂ ਮਗਰ ਪੈ ਗਏ ਮੇਲੇ ਕਿਤੇ ਰਾਜ ਕੇ, ਪਤਾ ਹੀ ਨਹੀਂ ਵੀਰੇ। ਤੇ ਇੱਕ ਬਿੰਦਰ ਗਿਆ ਨਾਲ ਮੈਂ ਤਾਂ ਵੀਰੇ ਪਿੰਡ ਛੱਡ ਦੂੰਗੀ, ਜਿਵੇਂ ਵੀ ਚਾਹੁੰਦੇ ਆ ਮੇਰੇ ਘਰ ਜਿਆ ਲੈਣਾ, ਮੇਰੇ ਘਰ ਦਾ ਵੀਰੇ ਮੁੱਲ ਪਾਇਆ ਜਾਵੇ, ਉਹ ਮੇਲੇ ਕੇ ਰੱਖ ਲੈਣ ਬਸ। ਮੈਂ ਵੀਰੇ ਪਿੰਡ ਛੱਡਣ ਨੂੰ ਤਿਆਰ ਆ। ਲੋਕਾਂ ਦੀਆਂ ਮਾਵਾਂ ਨੇ ਤਾਂ ਛੂਟਰ ਕਰਤੇ ਆਪਦੇ ਪੁੱਤ ਵੀਰੇ, ਮੈਂ ਆਪਦਾ ਪੁੱਤ ਢਿੱਡੋਂ ਜੰਮ ਕੇ ਲੋਕਾਂ ਤੋਂ ਨਹੀਂ ਮਰਵਾਉਂਦੀ ਵੀਰੇ।
ਚਲੋ ਕੋਈ ਨੀ, ਚੁੱਪ ਕਰੋ, ਕੋਈ ਨੀ, ਕੋਈ ਨੀ। ਜੀ ਕੀ- ਕੀ ਰੰਜਿਸ਼ ਕੀ ਹੈ ਤੁਹਾਡੇ ਨਾਲ ਉਹਨਾਂ ਦੀ?
ਕੋਈ ਸਾਡੀ
ਸਾਡੀ ਕੋਈ ਨਹੀਂ ਉਹਨਾਂ ਨਾਲ, ਕੋਈ ਸਾਡੀ ਕੋਈ ਬੋਲਬਾਣੀ ਨਹੀਂ ਉਹਨਾਂ ਨਾਲ। ਇਹ ਤਾਂ ਮੈਂ ਘਰੋਂ ਕੰਮ ਤੋਂ ਆਇਆ ਸੀ, ਲੋਹੇ ਵਾਲੀ ਦੁਕਾਨ ਤੇ ਲੱਗਿਆ ਹੋਇਆ। ਉਹ ਘਰੇ ਆਇਆ, ਘਰ ਵਾਲੀ ਮੇਰੇ ਦਵਾਈ ਲੈਣ ਗਈ, ਮੇਰੇ ਜਵਾਕ ਨੂੰ ਰਾਤ ਘਰ ਲੈ ਲਾਉਣਾ। ਮੇਰੀ ਕੋਈ ਸੁਣਾਈ ਨਹੀਂ ਕੀਤੀ ਸਾਡੇ ਨਾਲ, ਨਾ ਉਹਨਾਂ ਨੇ ਪਹਿਲਾਂ ਕੀਤੀ ਨਾ ਹੁਣ ਕੀਤੀ ਉਹਨਾਂ ਨੇ।
ਸਾਡੀ ਕਾਰਵਾਈ ਨਹੀਂ ਕਰਦੇ ਬਾਈ, ਸਾਡੀ ਪੁਲਿਸ ਵਾਲੇ ਸੁਣਦੇ ਹੀ ਨਹੀਂਗੇ। ਬੇਨੱਕਾ ਵੀਰੇ, ਅਸੀਂ ਪੁਲਿਸ ਨੂੰ ਤਿੰਨ ਵਾਰੀ ਫੋਨ ਕੀਤਾ ਬਾਈ, ਅਸੀਂ ਦਾਖਲ ਨਹੀਂ ਹੋਏਗੇ, ਸਾਡੇ ਪਿੱਛੇ ਧਮਕੀ ਆਉਂਦੀ ਹੈ ਬਾਈ। ਅਸੀਂ ਘਰੇ ਆ ਗਏ ਕਿ ਬਾਈ ਸਾਡੇ ਬਾਹਰ ਚ ਕਿਰਪਾਨਾਂ ਵੱਜਣ ਲੱਗ ਗਿਆ, ਤੁਸੀਂ ਆਓ ਬਾਈ। ਪੁਲਿਸ ਵਾਲੇ ਉਦੋਂ ਆ ਗਏ ਸੀਗੇ। ਸਾਨੂੰ ਉਹ ਕਹਿੰਦੇ ਬੰਦੇ ਦੱਸੋ ਬਾਈ, ਅਸੀਂ ਬਾਹਰ ਗੇਟ ਖੋਲਤਾ ਆਪਦਾ ਤੇ ਬਾਈ ਬ- ਪੁਲਿਸ ਵਾਲੇ ਨੂੰ ਅਸੀਂ ਆਖਿਆ ਬਾਈ ਉਹ ਭੱਜ ਗਏ, ਉਹਨਾਂ ਨੇ ਤਿੰਨ ਬੰਦੇ ਚੱਕ ਲਏ ਬਾਈ। ਫੇਰ ਉਹਨਾਂ ਨੂੰ ਪਤਾ ਸੀ, ਫੇਰ ਫੋਨ ਕੀਤਾ ਬਾਈ ਸਾਨੂੰ ਫੇਰ ਖਤਰਾ ਕੀ ਆ, ਬੰਦੇ ਫੇਰ ਫਿਰਦੇ ਹਰੇਸ਼ਾ ਮਾਰੀ ਜਾਂਦੇ ਆ।
ਉਹ ਕਹਿੰਦੇ ਅਸੀਂ ਆ ਗਏ, ਤੁਸੀਂ ਦਸ ਮਿੰਟ ਵੇਟ ਕਰੋ। ਐਨੇ ਬਾਈ ਸਾਡਾ ਸੀ ਫੋਨ ਕਰਕੇ ਮੇਰੇ ਮੁੰਡੇ ਨੇ ਦੋ ਮੁੰਡੇ ਬੁਲਾਏ ਆ, ਕਹਿੰਦੇ ਬਾਈ ਬਣ ਕੇ ਸਾਡੇ ਕੋਲੇ ਆ ਜਾਓ, ਸਾਡਾ ਸਾਨੂੰ ਟਪਾ ਦਿਓ, ਅਸੀਂ ਪ- ਪਾਸੇ ਹੋ ਜਾਈਏ, ਸਾਨੂੰ ਵੱਢਣ ਪੈ ਗਏ। ਉਹ ਮੁੰਡੇ ਨੇ ਵੀ ਮੇਰੇ ਨਾਲ ਚੱਕ ਲਿਆ, ਮਜਬੀ ਸਿੱਖਾਂ ਦਾ, ਉਹ ਵੀ ਸਾਡੇ ਘਰੇ ਹੀ ਆਇਆ ਸੀ ਵੀਰੇ, ਸਾਡੇ ਘਰ ਕਿਰਪਾਨਾਂ ਨਾਲ ਭੰਨਤੇ।
ਆਇਆ ਸੀ ਅੰਦਰੋਂ ਵਿਚਾਰਾ ਸਾਨੂੰ ਕੱਢ ਕੇ ਵਿਚਾਰੇ ਨੂੰ ਬਾਹਰਲੇ ਪਾਸੇ ਤੋਂ ਕੱਢਣ ਆਇਆ ਸੀ ਇਹ ਤਾਂ ਕੱਢ ਕੇ ਲੈ ਗਏ ਤੇ ਉਹਨੇ ਤਾਂ ਫਿਰ ਸਾਨੂੰ ਸਾ- ਜ- ਜ- ਜਵਾਕਾਂ ਨੂੰ ਫੜ ਲਏ ਦੂਜਿਆਂ ਨੂੰ।
ਹੂੰ
ਨਹੀਂ, ਆ ਬੱਚਾ ਤੋਂ ਕੀ ਹੋਇਆ?
ਇੱਕ ਵੀਰੇ ਮੇਰਾ ਨਿੱਕਾ ਮੁੰਡਾ ਸਤਾਰਾਂ ਸਾਲਾਂ ਦਾ ਸੱਚ, ਮੇਰਾ ਮੁੰਡਾ ਉਹ ਰਾਤ ਦਾ ਪਤਾ ਨਹੀਂ ਕਿੱਥੇ ਲੈ ਗਏ ਚੱਕ ਕੇ, ਸੱਚ ਕਿੱਥੇ ਨਹੀਂ ਲੈ ਗਏ ਵੀਰੇ, ਮੈਨੂੰ ਮੇਰਾ ਮੁੰਡਾ ਨਹੀਂ ਦਿਖਦਾਗਾ, ਮੇਲੇ ਦਾ ਮੁੰਡਾ ਲੈ ਗਿਆ।
ਕਿੰਨੇ ਬੱਚੇ ਤੁਹਾਡੇ?
ਦੋ ਮੁੰਡੇ ਆ ਵੀਰੇ, ਇੱਕ ਕੁੜੀ ਆ, ਮੈਂ ਤਾਂ ਉਹ ਖੜੀ ਆ ਨਿੱਕੀ ਜੀ।
ਹੂੰ
ਨੰਗੇ ਪੈਰ ਵੀਰੇ ਮੈਂ ਜਵਾਕ ਭਜਾਈ ਫਿਰਦੀ ਆ।
ਅਸੀਂ ਬੇਟੇ ਇਸ ਤਰ੍ਹਾਂ ਲੋਕਾਂ ਦੇ ਘਰਾਂ ਚੱਪਲਾਂ ਪਾ ਪਾ ਕੇ ਲਿਆਈਆਂ ਬੇਟੇ।
ਥਾਣੇ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਅਸੀਂ ਲੁੱਕ ਲੁੱਕ ਕੇ ਜਾਂਦੇ।
ਉਹਨਾਂ ਨੇ ਡਾਕਾ ਲਾ ਲੈ ਕੇ ਘਰੇ ਵੜ ਗਏ।
ਸਾਨੂੰ ਉੱਥੇ ਭਾਲਦੇ ਫਿਰਦੇ ਰਹੇ, ਅਸੀਂ ਹੁੰਦੇ ਸਾਡੇ ਸੱਟਾਂ ਮਾਰ ਮਾਰ ਜਾਂਦੇ।
ਹੂੰ
ਵੀ ਇੱਥੇ ਆ ਜਾਣਗੇ।
ਅਸੀਂ ਲੋਕਾਂ ਦੇ ਘਰੇ ਮਿੰਨਤਾਂ ਨਾਲ ਉਹਨਾਂ ਦੇ ਘਰੇ ਰਾਤ ਕੱਟੀ ਸਾਡਾ ਕੋਈ ਸੁਣਾਈ ਨਹੀਂ ਕੀਤੀ ਥਾਣੇ ਨੇ ਜੀ।
ਉਹਨਾਂ ਦਾ ਕੀ ਵੱਟੀ ਦਾ ਪਹਿਲਾਂ ਦੱਸੋ।
ਕਿੰਨੇ ਵਾਰੀ ਕਿੰਨੇ ਵਾਰੀ ਜਾਏ ਥਾਣੇ ਤੁਸੀਂ?
ਥਾਣੇ ਮੈਂ ਤਿੰਨ ਚਾਰ ਵਾਰ ਜਾਇਆ।
ਚਾਰ ਵਜੇ ਅਸੀਂ ਆ ਗਏ ਵੀਰੇ ਥਾਣੇ, ਕੋਈ
ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਹੂੰ
ਹਜੇ ਵੀਰੇ ਥਾਣੇ ਵਾਲੇ ਮੈਨੂੰ ਕਹਿ ਸਾਥੀ ਵੀਰੇ ਬੋਲ ਕੇ ਤਾਂ ਸਰੀ, ਹਜੇ ਵੀਰੇ ਮੈਨੂੰ ਕਹੇ ਤੂੰ ਹੌਲੀ ਬੋਲ, ਹੌਲੀ ਬੋਲ, ਬੇਨੱਕਾ ਵੀਰੇ ਵੀ ਤੁਸੀਂ ਮੇਰੇ ਜਵਾਕ ਨੂੰ ਚੱਕ ਲਿਆ। ਮੈਂ ਕਿਹਾ ਸਰ ਮੇਰੇ ਮੁੰਡੇ ਨੂੰ ਤੁਸੀਂ ਕਿਉਂ ਚੱਕ ਲਿਆ? ਮੈਨੂੰ ਬੋਲਿਆ ਭੈਣ ਚੋਦ ਦੀ ਕੁੱਤੀ, ਕਹਿੰਦਾ ਤੂੰ ਜਾ ਕਰ ਲੈ, ਕਹਿੰਦਾ ਕਿਹੜੀ ਕਾਰਵਾਈ ਕਰੇਗੀ, ਕਹਿੰਦਾ ਕੀ ਕਰੇਗੀ।
ਫਿਰ ਡਾਂਗ ਮਾਰੀ ਅਮਰੇ ਡਾਂਗ ਮਾਰੀ।
ਫਿਰ ਵੀਰੇ ਇਹਦੇ ਡਾਂਗ ਮਾਰੀ ਅਸੀਂ, ਫਿਰ ਮੇਰੇ ਕਿੰਨੀ ਡਾਂਗ ਚੱਕੀ।
ਇਹ- ਇਹਦੇ ਕਿਹਦੇ ਡਾਂਗ, ਕਿਹਨੇ ਮਾਰੀ ਡਾਂਗ?
ਪੁਲਿਸ ਵਾਲੇ ਨੇ ਮਾਰੀ ਆ ਵੀਰੇ, ਮੋਨਾ ਪੁਲਿਸ ਵਾਲਾ, ਉਹਦਾ ਨਾਂ ਨਹੀਂ ਅਸੀਂ ਜਾਣਦੇ ਕੀ ਆ।
ਅੱਛਾ, ਉਹਨੇ ਮਾਰੀ ਡਾਂਗ ਇਹਦੇ?
ਉਹਨੇ ਮਾਰੀ ਆ ਵੀਰੇ।
ਸਾਨੂੰ ਥਾਣੇ ਦੇ ਵਿੱਚੋਂ।
ਪੱਕ ਵਾਲੇ ਨੇ ਸਾਨੂੰ ਧੱਕੇ ਦਿੱਤੇ ਆ, ਬਾਹਰ ਕੱਢੋ ਕਹਿੰਦਾ, ਬਾਹਰ ਕੱਢੋ ਇਹਨੂੰ, ਕਹਿੰਦਾ ਕਿੱਥੇ ਕੰਮ ਕੀ ਹੈ, ਕਹਿੰਦਾ ਜਿਹੜੇ ਬੰਦੇ ਸੀ ਚੁੱਪ ਲਿਆ ਸੀ।
ਬਾਹਰ ਚ
ਸਾਡਾ ਮੁੰਡਾ ਹੀ ਚੁੱਪ ਲਿਆ ਵੀਰੇ, ਮੇਰਾ ਲੱਖ ਦੋ ਲੱਖ ਦਾ ਨੁਕਸਾਨ ਕਰਾ ਕੇ।
ਉਹਨਾਂ ਨੂੰ ਤੁਸੀਂ ਬੁੜੀਆਂ ਅੰਦਰ ਵਾੜੀਆਂ ਕਿਉਂ ਵਾੜੀਆਂ ਬੁੜੀਆਂ ਅੰਦਰ ਆਂਦਾ ਕੇ ਉਹ ਜਿਹੜੇ ਬਾਹਰ ਚ ਖੜੇ ਸੀ ਆਂਦੇ ਬੁੜੀਆਂ ਅੰਦਰ ਕਿਉਂ ਵਾੜੀਆਂ?
ਆ ਕਹਿੰਦਾ ਗੁਰਦੁਆਰਾ ਤੁਸੀਂ ਮੱਥਾ ਟੇਕਣ ਆਏ।
ਉਹ ਆਂਦੇ ਵੀ ਹੁਣ ਜਦੋਂ ਬੁੜੀਆਂ ਨੇ ਆਉਣਾ ਹੀ, ਮੁੰਡੇ ਪਿੱਛੇ ਆ ਗਈਆਂ ਕਿ ਆਉਣਾ ਹੀ ਆ। ਮੁੜ ਕੇ ਜੀ ਸਾਨੂੰ ਬਾਹਰ ਕੱਢਤੀਆਂ ਤੇ ਉਦੋਂ ਆਮਰੇ ਦੇ ਇੱਥੇ ਮਾਰ ਕੇ ਪ੍ਰਾਹੁਣੇ ਦੀ ਡਾਂਗ ਮਾਰ ਕੇ ਇੱਥੇ ਮੋਢੇ ਤੇ ਇਹਨੂੰ ਇਹਦੇ ਮਾਰ ਲੱਗੇ ਆ, ਕੁੜੀ ਦੇ ਮਾਰ ਲੱਗੇ, ਬਾਹਰ ਕੱਢਤੇ।
ਹੂੰ
ਫਿਰ ਹੋਰ ਕੀ ਕਰਕੇ ਬਾਹਰ ਆ ਗਈਆਂ।